ਦੋ ਇੰਸੀਡੈਂਟ ਆਉਂਦੇ ਨੇ ਜਿਹੜੇ ਆਪਣੇ ਸਭ ਤੋਂ ਵੱਡੇ ਆਉਂਦੇ ਨੇ ਪੰਜਾਬ ਦੇ ਇਤਿਹਾਸ ਵਿੱਚ। ਇੱਕ ਜਿਹੜਾ ਵੰਡ ਵਡੇਰਾ ਸੰਤਾਲੀ ਦਾ, ਜੋ ਕਿ ਜਿਹਦੀ ਮੈਂ ਕਹਾਣੀਆਂ ਅੱਜ ਵੀ ਆਪਣੇ ਪਾਪਾ ਤੋਂ
ਹੂੰ ਹੂੰ ਬਿਲਕੁਲ ਬਿਲਕੁਲ ਮੈਂ ਸੰਤਾਲੀ ਬਾਰੇ ਵੀ ਬਹੁਤ ਨਾਟਕ ਕੀਤੇ ਆ।
ਆਪਣੇ ਪਾਪਾ ਤੋਂ ਬਹੁਤ ਸੁਣਦਾ ਵਾਂ ਕਿ ਉਹ ਕਿੱਥੋਂ ਦੀ ਆਏ ਨੇ।
ਹੂੰ ਹੂੰ
ਆਪਣੇ ਨਾਨਾ ਨਾਨੀ, ਹਾਲੇ ਮੈਂ ਕੱਲ੍ਹ ਹੀ ਉਹਨਾਂ ਨਾਲ ਬੈਠਾ ਹੋਇਆ ਸੀ, ਉਹ ਦੱਸਦੇ ਪਏ ਸੀਗੇ, ਇੱਦਾਂ ਸਿੱਕੇ ਵੀ ਦਿਖਾਉਂਦੇ ਪਏ ਸੀ ਕਿ ਉਸ ਟਾਈਮ ਦੇ ਸਿੱਕੇ ਪਏ ਨੇ ਮੇਰੇ ਕੋਲ। ਮਤਲਬ ਸਰ ਇਹ ਇੱਕ ਇਹੋ ਜਿਹਾ ਟੋਪਿਕ ਹੈ ਕਿ ਕਿਸੇ ਵੀ ਪੰਜਾਬੀ ਨੂੰ, ਖਾਸ ਕਰਕੇ ਜਿਹੜਾ ਉਜੜ ਕੇ ਆਇਆ ਉੱਥੋਂ, ਉਹ ਉਹਦਾ ਦਿਲ ਦਹਿਲ ਜਾਂਦਾ।
ਬਿਲਕੁਲ।
ਅਤੇ ਥੋੜ੍ਹਾ ਜਿਹਾ ਸਰ ਆਪਣਾ ਦੱਸੋਗੇ ਕਿ ਕੀ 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 ਤੁਸੀਂ ਇਸ ਬਾਰੇ ਗੱਲ ਕੀਤੀ ਹੈ ਪਲੇਸ ਦੇ ਵਿੱਚ?
ਮੇਰੇ ਕਿਉਂਕਿ ਫਾਦਰ ਸਾਹਿਬ ਉੱਧਰੋਂ ਆਏ ਸੀ ਉੱਜੜ ਕੇ, ਮੇਰੀ ਮਦਰ, ਫਾਦਰ, ਉਹਦੇ ਮੇਰੀ ਸਭ ਤੋਂ ਵੱਡੀ ਭੈਣ ਸਾਲ ਕੁ ਦੀ ਸੀਗੀ ਅਤੇ ਉਹ ਸਾਰਾ ਕੁਝ ਉਹਨਾਂ ਨੂੰ ਉੱਧਰੋਂ ਛੱਡ ਕੇ ਆਉਣਾ ਪਿਆ ਸੀਗਾ। ਅਤੇ ਮੇਰੇ ਫਾਦਰ ਸਾਹਿਬ ਜਦੋਂ ਥੋੜ੍ਹੇ ਥੋੜ੍ਹੇ ਅਸੀਂ ਵੱਡੇ ਹੋ ਗਏ ਤਾਂ ਉਹ ਹਰ ਰੋਜ਼ ਹਰ ਰੋਜ਼ ਉਸ ਘਰ ਨੂੰ ਯਾਦ ਕਰਦੇ ਸੀ ਜਿਹੜੇ ਉੱਧਰ ਛੱਡ ਆਏ।
ਹੂੰ
ਅਤੇ ਉਹ ਜਦੋਂ ਰਾਤ ਨੂੰ ਖਾਣਾ ਖਾਣ ਲੱਗਦੇ ਸੀ ਤਾਂ ਉਸ ਵੇਲੇ ਜ਼ਰੂਰ ਉਹਨਾਂ ਦੀਆਂ ਅੱਖਾਂ 'ਚ ਮੈਂ ਇੱਕ ਲਿਸ਼ਕ ਦੇਖਦਾ ਸੀਗਾ ਹਮੇਸ਼ਾ ਹੀ ਕਿ ਪਾਣੀ ਤੈਰਦਾ ਸੀ। ਅਤੇ ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਪੁੱਤ, ਜਦੋਂ ਅਸੀਂ ਉੱਧਰੋਂ ਉੱਜੜ ਕੇ ਆਏ ਨਾ, ਉਹ ਕਦੀ ਨਹੀਂ ਸੀ ਕਹਿੰਦੇ ਕਿ ਜਦੋਂ ਦੋ ਮੁਲਕ ਬਣੇ, ਜਦੋਂ ਮੁਲਕ ਆਜ਼ਾਦ ਹੋਇਆ, ਉਹਨਾਂ ਕਹਿਣਾ ਜਦੋਂ ਅਸੀਂ ਉੱਧਰੋਂ ਉੱਜੜ ਕੇ ਆਏ।
ਹੂੰ
ਸੋ ਇਹ ਗੱਲ ਬਹੁਤ ਵੱਡੀ ਸੀਗੀ, ਉੱਜੜਨਾ ਬਹੁਤ ਵੱਡੀ ਗੱਲ ਹੈ, ਅਤੇ ਉਹ ਉਹਨਾਂ ਨੇ ਉਹ ਉਹ ਗੱਲ ਹਮੇਸ਼ਾ ਇੱਦਾਂ ਕਰਦੇ ਸੀ ਅਤੇ ਮੇਰੇ ਮਨ 'ਚ ਹਮੇਸ਼ਾ ਹੁੰਦਾ ਸੀ ਕਿ ਮੈਂ ਇਸ ਉਜਾੜੇ ਬਾਰੇ ਕੋਈ ਆਪਣੇ ਨਾਟਕ 'ਚ ਗੱਲ ਕਰਾਂ।
ਬਹੁਤ ਵੱਡੀ ਗੱਲ ਹੈ। ਹੂੰ
ਫਿਰ ਜਦੋਂ ਚੁਰਾਸੀ ਦਾ ਟਾਈਮ ਆਇਆ, ਏਟੀ ਫੋਰ ਦਾ ਜਿਹੜਾ ਸਾਰਾ, ਉਹ ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਆਪਣੇ 'ਤੇ ਹੰਢਾਇਆ ਅਸੀਂ ਸਾਰਾ ਉਹ।
ਹੂੰ
ਅਤੇ ਸੋ ਮੇਰੇ ਪਿਓ ਨੇ ਸੰਤਾਲੀ ਵੇਖੀ ਸੀ, ਮੈਂ ਚੁਰਾਸੀ ਵੇਖੀ।
ਜੀ।
ਸੋ ਇਹ ਦੋਨੋਂ ਜਿਹੜੇ ਪੀਰੀਅਡ ਸੀ ਬੜੇ ਔਖੇ ਸੀ ਪੰਜਾਬ ਦੇ ਲਈ, ਬਹੁਤ ਔਖਾ ਸਮਾਂ ਸੀਗਾ।
ਜੀ।
ਅਤੇ ਮੈਂ ਇਹ ਪੀਰੀਅਡ ਨੂੰ, ਇੱਕ ਨੂੰ ਮੈਂ ਆਪਣੇ ਪਿਓ ਦੀਆਂ ਅੱਖਾਂ ਰਾਹੀਂ ਦੇਖਿਆ ਅਤੇ ਇੱਕ ਨੂੰ ਮੈਂ ਆਪਣੀਆਂ ਅੱਖਾਂ ਰਾਹੀਂ ਦੇਖਿਆ। ਸੋ ਮੈਨੂੰ ਲੱਗਦਾ ਸੀ ਕਿ ਮੈਂ ਇਹਦੇ ਬਾਰੇ ਜ਼ਰੂਰ ਗੱਲ ਕਰਾਂ। ਮੈਂ ਫਿਰ ਕੀਤੀ। ਮੇਰੇ ਬਹੁਤ ਸਾਰੇ ਨਾਟਕ ਨੇ, ਯਾਤਰਾ ਉੱਨੀ ਸੌ ਸੰਤਾਲੀ ਜਿਹੜਾ ਮੈਂ ਕਿ ਲਾਹੌਰ ਦੇ ਕਲਾਕਾਰ ਅਤੇ ਅੰਮ੍ਰਿਤਸਰ ਦੇ ਕਲਾਕਾਰ ਲੈ ਕੇ ਸਾਂਝੇ ਤੌਰ 'ਤੇ ਨਾਟਕ ਤਿਆਰ ਕੀਤਾ ਸੀ, ਤਾਂ ਕਿ ਜਿਹੜੇ ਉੱਧਰਲੇ ਉਹਨਾਂ ਦੇ ਮਾਂ ਬਾਪ ਦੇ ਐਕਸਪੀਰੀਅੰਸ, ਜੋ ਸਾਡੇ ਮਾਂ ਬਾਪ ਦੇ ਐਕਸਪੀਰੀਅੰਸ, ਉਹ ਇੱਕੋ ਸਟੇਜ 'ਤੇ ਪਰਫੋਰਮ ਹੋਣ।
ਕਿਆ ਬਾਤ,
ਅਤੇ ਉਹ ਚਾਲੀ ਕਲਾਕਾਰਾਂ ਨੇ ਇੱਕੋ ਸਟੇਜ ਦੇ ਉੱਤੇ ਪਰਫੋਰਮ ਕੀਤਾ ਸੀ।
ਕਿਆ ਬਾਤ ਹੈ।
ਫਿਰ ਮੈਂ ਇੱਕ ਨਾਟਕ ਸੀ ਰੁੱਤ ਮਲਮਾਂ ਦੀ ਆਈ ਹੈ, ਕਿ ਠੀਕ ਹੈ ਉਹ ਜੋ ਹੋ ਗਿਆ ਹੋ ਗਿਆ, ਹੁਣ ਸਾਨੂੰ ਉਹਨਾਂ ਜ਼ਖਮਾਂ 'ਤੇ ਮਲਮ ਮਲਮ ਲਾਉਣ ਦੀ ਲੋੜ ਹੈ, ਹੈ ਨਾ, ਵੀ ਉੱਤੇ ਕੋਈ ਦਵਾਈ ਲਾਈਏ, ਜ਼ਖਮ ਜਿਹੜੇ ਉਹ ਹਰੇ ਨਾ ਹੋਣ, ਜ਼ਖਮਾਂ ਨੂੰ ਠੀਕ ਕਰੀਏ, ਵੀ ਉਹ ਤਾਂ ਜੋ ਹੋਣਾ ਸੀ ਹੋ ਗਿਆ, ਹੁਣ ਅੱਗੇ ਤੁਰੀਏ ਅਸੀਂ।
ਹੂੰ ਜੋ ਹੋ ਗਿਆ।
ਸੋ ਉਸ ਤਰ੍ਹਾਂ ਦੇ ਨਾਟਕ ਪੁਲਿਸ ਰਾਤ ਨਾਟਕ ਹੈ ਜਿਹੜਾ ਸੰਤਾਲੀ ਤੋਂ ਲੈ ਕੇ ਚੁਰਾਸੀ ਤੱਕ ਦੀ ਕਹਾਣੀ ਹੈ ਇੱਕ ਔਰਤ ਦੀ, ਸੋ ਉਹਨੂੰ ਮੈਂ ਖੇਡਿਆ।
ਹੂੰ
ਸੋ ਇੱਦਾਂ ਦੇ ਬੜੇ ਨਾਟਕ ਸੀ ਜਿਹਦੇ ਵਿੱਚ ਮੈਂ ਇਹ ਸਾਰੇ ਨਾਟਕ ਮੈਂ ਉੱਧਰ ਲਾਹੌਰ ਜਾ ਕੇ ਵੀ ਖੇਡਦਾ ਰਿਹਾ।
ਹੂੰ
ਲਾਹੌਰ ਦੇ ਵਿੱਚ ਬਹੁਤ ਅੱਛੀ ਔਡੀਅੰਸ ਹੈ ਔਰ ਉਹ ਇੰਤਜ਼ਾਰ ਕਰਦੇ ਨੇ ਸਾਡਾ ਇੱਧਰੋਂ ਵੀ ਕੋਈ ਇੱਧਰੋਂ ਨਾਟਕ ਇੰਡੀਆ ਦਾ ਟੀਮ।
ਹੂੰ ਥੋੜ੍ਹਾ ਜਿਹਾ ਦੱਸੋਗੇ ਪਾਕ ਪਾਕਿਸਤਾਨ 'ਚ ਤੁਸੀਂ ਜਿਹੜਾ ਪਰਫੋਰਮ ਕੀਤਾ ਆ?
ਹਾਂ, ਉਹ ਜਦੋਂ ਮੈਂ ਪਹਿਲੀ ਵਾਰੀ ਗਿਆ ਉੱਨੀ ਸੌ ਨਹੀਂ ਦੋ ਹਜ਼ਾਰ ਤਿੰਨ 'ਚ ਪਹਿਲੀ ਵਾਰੀ ਮੈਂ ਪਰਫੋਰਮ ਕਰਨ ਗਿਆ ਸੀਗਾ ਉੱਥੇ। ਉਸ ਤੋਂ ਪਹਿਲੇ ਹੀ ਥੋੜ੍ਹਾ ਜਿਹਾ ਉੱਧਰਲੇ ਆਰਟਿਸਟਾਂ ਨਾਲ ਸਾਡਾ ਇੱਕ ਰਿਸ਼ਤਾ ਬਾਈ ਫੋਨ ਔਰ ਬਾਈ ਈਮੇਲ ਜਾਂ ਇੱਦਾਂ ਕਿਤਾਬਾਂ ਦੇ ਰਾਹੀਂ ਬਣਿਆ। ਅਤੇ ਉਹ ਦੋ ਹਜ਼ਾਰ ਤਿੰਨ 'ਚ ਪਹਿਲੀ ਵਾਰੀ ਫੈਸਟ ਉੱਥੇ ਕਿ ਇੰਡੀਅਨ ਥੀਏਟਰ ਫੈਸਟੀਵਲ ਇੱਕ ਉਹਨਾਂ ਨੇ ਅਜੋਕਾ ਥੀਏਟਰ ਲਾਹੌਰ ਵਾਲਿਆਂ ਨੇ, ਮਦੀਹਾ ਗੌਰ, ਸ਼ਾਹਿਦ ਨਦੀਮ ਹੋਰਾਂ ਨੇ ਔਰਗਨਾਈਜ਼ ਕੀਤਾ ਸੀਗਾ ਅਤੇ ਉਹਦੇ ਰਾਹੀਂ ਫਿਰ ਸਾਨੂੰ ਜਾਣ ਦਾ ਮੌਕਾ ਮਿਲਿਆ। ਉਦੋਂ ਮੈਂ ਪਹਿਲੀ ਵਾਰੀ ਨਾਟਕ ਲੂਣਾ ਲੈ ਕੇ ਗਿਆ ਸੀ, ਲੂਣਾ ਸ਼ਿਵ ਕੁਮਾਰ ਬਟਾਲਵੀ ਦਾ।
ਜੀ।
ਅਤੇ ਉਹ ਬੜੀ ਗ੍ਰੇਟ ਰਚਨਾ ਹੈ ਜਿਹੜੀ ਗ੍ਰੇਟ, ਜਿਹਨੂੰ ਸਾਹਿਤ ਅਕੈਡਮੀ ਅਵਾਰਡ ਵੀ ਮਿਲਿਆ।
ਜੀ।
ਉਹ ਮੈਂ ਬਹੁਤ ਸਾਲਾਂ ਤੋਂ ਕਰ ਰਿਹਾ ਸੀਗਾ ਔਰ ਉਹ ਜਦੋਂ ਅਸੀਂ ਉੱਥੇ ਪਰਫੋਰਮ ਕੀਤਾ, ਇੱਕ ਸ਼ੋਅ ਸੀ ਸਾਡਾ ਫੈਸਟੀਵਲ, ਸੱਤ ਦਿਨ ਦਾ ਫੈਸਟੀਵਲ ਸੀਗਾ ਅਤੇ ਇੱਕ ਦਿਨ ਸਾਡਾ ਸ਼ੋਅ ਸੀਗਾ। ਜਦੋਂ ਕੀਤਾ ਤਾਂ ਉਹ ਤਾਂ ਇੰਨਾ ਕੁ ਹਿੱਟ ਕਿ ਔਡੀਅੰਸ ਨਾਟਕ ਖਤਮ ਹੋਣ ਤੋਂ ਬਾਅਦ ਬਾਹਰ ਜਾਣ ਦਾ ਨਾਮ ਹੀ ਨਾ ਲਵੇ ਉਹਦੇ ਵਿੱਚ।
ਕਿਆ ਬਾਤ।
ਹਾਂ, ਅਤੇ ਉਹ 'ਚ ਉਹ ਜ਼ੋਰਾ ਸਹਿਗਲ ਵੀ ਉੱਥੇ ਬੈਠੇ ਹੋਏ ਨਾਟਕ ਦੇਖ ਰਹੇ ਸੀ, ਗ੍ਰੇਟ ਐਕਟਰਸ ਉਹ, ਅਤੇ ਉਹ ਵੀ ਉੱਥੇ ਬੈਠੇ ਨਾਟਕ ਦੇਖ ਰਹੇ ਸੀ ਅਤੇ ਉਹ ਔਡੀਅੰਸ ਬਾਹਰ ਹੀ ਨਾ ਜਾਵੇ ਅੱਧੇ ਪੌਣੇ ਇੱਕ ਘੰਟੇ ਤੱਕ, ਉਹ ਸਾਨੂੰ ਮਿਲਣ ਲਈ ਇੰਨੇ ਉਤਾਵਲੇ ਵੀ ਇੰਨੀ ਵੱਡੀ ਤੁਸੀਂ ਪਰਫੋਰਮੈਂਸ ਕੀਤੀ ਹੈ।
ਹੂੰ
ਫਿਰ ਉਹ ਜਿਹੜੇ ਔਰਗੇਨਾਈਜ਼ਰ ਸੀ ਮਦੀਹਾ ਜੀ, ਉਹਨਾਂ ਨੇ ਫਿਰ ਡਿਸੀਜ਼ਨ ਲਿਆ ਕਿ ਨੈਕਸਟ ਡੇ ਉਹਨਾਂ ਦਾ ਪਲੇ ਸੀਗਾ ਉਸੇ ਆਡੀਟੋਰੀਅਮ 'ਚ। ਉਹ ਕਹਿੰਦੇ ਨੈਕਸਟ ਡੇ ਕਿ ਅਸੀਂ ਆਪਣਾ ਪਲੇ ਨਹੀਂ ਕਰਾਂਗੇ, ਤੁਸੀਂ ਕੱਲ੍ਹ ਇਹਦਾ ਇੱਕ ਹੋਰ ਸ਼ੋਅ ਕਰੋਗੇ। ਅਸੀਂ ਫਿਰ ਨੈਕਸਟ ਡੇ ਉਸੇ ਪਲੇ ਦਾ ਇੱਕ ਹੋਰ ਸ਼ੋਅ ਕੀਤਾ। ਫਿਰ ਉਹਨਾਂ ਦੀ ਸਾਰੀ ਕਰਾਚੀ ਤੋਂ ਜਿਹੜੀ ਫਿਲਮ ਇੰਡਸਟਰੀ ਹੈ ਪਾਕਿਸਤਾਨ ਦੀ, ਉਹ ਸਾਰੀ ਉਹ ਸਾਰੇ ਲੋਕ ਫਿਰ ਬਾਈ ਏਅਰ ਦੇਖਣ ਆਏ ਪਲੇ ਲਾਹੌਰ ਦੇ ਵਿੱਚ।
ਕਿਆ ਬਾਤ ਹੈ। ਐਂਡ ਸਰ, ਕਿੰਨੇ ਕੁ ਪਲੇ ਤੁਸੀਂ ਕੀਤੇ ਹੋਣਗੇ ਪਾਕਿਸਤਾਨ 'ਚ?
ਉਸ ਤੋਂ ਬਾਅਦ ਫਿਰ ਮੈਂ ਜਾਂਦਾ ਰਿਹਾ, ਹਰ ਸਾਲ ਹੀ ਅਸੀਂ ਜਾਂਦੇ ਰਹੇ। ਫਿਰ ਮੈਂ ਉੱਥੋਂ ਦੇ ਜਿਹੜੇ ਆਰਟਿਸਟ ਸੀ ਉਹਨਾਂ ਨਾਲ ਥੀਏਟਰ ਵਰਕਸ਼ਾਪ ਵੀ ਕਰਦਾ ਰਿਹਾ। ਉੱਥੇ ਜਾ ਕੇ ਮੈਂ ਕਬੀਰਾ ਖੜਾ ਬਾਜ਼ਾਰ ਮੇ ਉਹ ਪਲੇ ਵੀ ਭੀਸ਼ਮ ਸਾਹਨੀ ਦਾ ਉਹਨਾਂ ਨਾਲ ਤਿਆਰ ਕਰਵਾਇਆ। ਇੱਕ ਪਲੇ ਪੀਰੋ ਪ੍ਰੇਮਨ, ਜਿਹੜੀ ਸਭ ਤੋਂ ਪਹਿਲੀ ਪੋਇਟੈਸ ਜਿਹੜੀ ਕਵਿੱਤਰੀ ਹੋਈ ਹੈ, ਉਹਦੇ ਬਾਰੇ ਪਲੇ ਸੀਗਾ, ਉਹ ਵੀ ਮੈਂ ਉਹਨਾਂ ਨਾਲ ਜਾ ਕੇ ਉੱਥੇ ਤਿਆਰ ਕਰਵਾਇਆ।
ਹੂੰ
ਉਹਦੇ ਕਾਫੀ ਸਾਰੇ ਸ਼ੋਜ਼ ਉੱਧਰ ਕੀਤੇ। ਫਿਰ ਮੈਂ ਆਪਣੀ ਟੀਮ ਦੇ ਨਾਲ ਮੈਂ ਬਹੁਤ ਸਾਰੇ ਉੱਥੇ, ਮੈਂ ਈਵਨ ਭਗਤ ਸਿੰਘ ਵੀ ਉੱਥੇ ਖੇਡ ਕੇ ਆਇਆ, ਮੇਰੇ ਰੰਗ ਦੇ ਬਸੰਤੀ ਚੋਲਾ ਨਾਟਕ, ਗੱਡੀ ਚੜ੍ਹਨ ਦੀ ਕਾਹਲ ਬੜੀ ਸੀ, ਦੁੱਲਾ ਭੱਟੀ ਦਾ ਨਾਟਕ, ਅਤੇ ਇੱਦਾਂ ਦੇ ਬੜੇ ਸਾਰੇ ਨਾਟਕ ਸੀ ਜਿਹੜੇ ਮੈਂ ਉੱਥੇ ਜਾ ਕੇ ਅਤੇ ਉਹਨਾਂ ਕੋਲ, ਅਤੇ ਉਹਨਾਂ ਦੀ ਫਿਰ ਟੀਮਾਂ ਵੀ ਮੇਰੇ ਕੋਲ ਇੱਥੇ ਆ ਕੇ, ਈਵਨ ਅੱਜ ਜਿੱਥੇ ਤੁਸੀਂ ਬੈਠੇ ਹੋਏ ਹੋ ਇਸ ਜਗ੍ਹਾ ਦੇ ਉੱਤੇ ਵੀ ਉਹਨਾਂ ਦੀਆਂ ਟੀਮਾਂ ਆ ਕੇ ਪਰਫੋਰਮ ਕਰਦੀਆਂ ਰਹੀਆਂ।
ਹੂੰ ਹੂੰ ਹੂੰ
ਸੋ ਇਹ ਉੱਥੇ ਹੁਣ ਜਦੋਂ ਵੀ ਜਾਈਏ ਤਾਂ ਸਾਡੀ ਇੱਕ ਔਡੀਅੰਸ ਹੈ, ਕਹਿ ਲਓ ਕਿ ਉੱਥੇ ਲਾਹੌਰ ਵਿੱਚ ਜਾਂਦੇ ਹਾਂ ਅਲਹਮਰਾ ਥੀਏਟਰ ਦੇ ਵਿੱਚ, ਅਤੇ ਉੱਥੇ ਕੋਈ ਵੀ ਨਾਟਕ ਕਰਨ ਜਾਈਏ ਤਾਂ ਉਹਨਾਂ ਨੂੰ ਪਤਾ ਲੱਗਦਾ Kewal Dhaliwal ਦਾ ਨਾਟਕ ਹੈ, ਅਤੇ ਫਿਰ ਬਹੁਤ ਸਾਰੇ ਲੋਕ ਜਿਹੜੇ ਉਹ ਦੇਖਣ ਲਈ ਆਉਂਦੇ ਆ।
ਜੀ। ਹੂੰ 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 ਤੁਹਾਨੂੰ ਕੋਈ ਫਰਕ ਜਾਂ ਕੋਈ ਸਿਮਿਲੈਰਿਟੀ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ 'ਚ?
ਨਹੀਂ ਨਹੀਂ, ਬਿਲਕੁਲ ਨਹੀਂ। ਬੜੀ ਇੱਜ਼ਤ ਕਰਦੇ ਨੇ ਉਹ ਲੋਕ, ਬੜਾ ਉਹਨਾਂ ਨੂੰ ਪਤਾ ਲੱਗਦਾ ਕਿ ਤੁਸੀਂ ਇੰਡੀਆ ਤੋਂ ਆਏ ਹੋ, ਪੰਜਾਬ ਤੋਂ ਆਏ ਹੋ, ਅੰਮ੍ਰਿਤਸਰ ਤੋਂ ਆਏ। ਜਿਹੋ ਜਿਹਾ ਅੰਮ੍ਰਿਤਸਰ ਉਹੋ ਜਿਹਾ ਲਾਹੌਰ ਹੈ।
ਜੀ।
ਲਾਹੌਰ ਥੋੜ੍ਹਾ ਥੋੜ੍ਹਾ ਅੰਮ੍ਰਿਤਸਰ ਵਰਗਾ, ਥੋੜ੍ਹਾ ਥੋੜ੍ਹਾ ਦਿੱਲੀ ਵਰਗਾ ਹੈ ਨਾ, ਇਸ ਤਰ੍ਹਾਂ ਦਾ ਉਹ ਉਹਦਾ ਸਿਨਾਰੀਓ ਆ।
ਹਾਂ ਹਾਂ।
ਪਰ ਕਿਉਂਕਿ ਉਹਦੀ ਹਿਸਟੋਰੀਕਲ ਬੈਕਗਰਾਊਂਡ ਹੈ, ਉੱਥੇ ਕਿਲ੍ਹਾ ਆ, ਕਈ ਕੁਝ ਹੈ, ਜਿਵੇਂ ਸਾਡੇ ਕੋਲ ਵੀ ਕਿਲ੍ਹਾ ਆ ਇੱਥੇ, ਇੱਦਾਂ ਦੀਆਂ ਕਈ ਚੀਜ਼ਾਂ ਨੇ।
ਜੀ।
ਜਿਵੇਂ ਸਾਡੇ ਕੋਲ ਇੱਥੇ ਇੱਧਰ ਇੱਕ ਇਸਲਾਮਾਬਾਦ ਹੈ, ਉੱਧਰਲੇ ਪਾਸੇ ਇਸਲਾਮਾਬਾਦ ਹੈ। ਸਾਡੇ ਕੋਲ ਮਾਲ ਰੋਡ ਹੈ, ਲਾਹੌਰ ਵਿੱਚ ਵੀ ਮਾਲ ਰੋਡ ਹੈ।
ਹੂੰ। ਅੱਛਾ ਜੀ।
ਸਾਡੇ ਕੋਲ ਜਿੱਦਾਂ ਦੇ ਪੁਰਾਣੇ ਬਾਜ਼ਾਰ ਨੇ, ਗੇਟ ਹਕੀਮਾ ਗੇਟ, ਇਹ ਵਾਲਾ ਗੇਟ, ਉਹ ਵਾਲਾ, ਇੱਦਾਂ ਦੇ ਉੱਥੇ ਵੀ ਗੇਟ, ਭਾ ਭਾਟੀ ਗੇਟ ਹੈ, ਹੋਰ ਕਈ ਗੇਟ ਨੇ ਇੱਦਾਂ ਦੇ ਉੱਥੇ, ਕਿ ਉਹਦੇ ਅੰਦ ਅੰਦਰੂਨ ਸ਼ਹਿਰ ਉਹਨੂੰ ਕਹਿੰਦੇ ਆ। ਜਿਵੇਂ ਅਸੀਂ ਕਹਿੰਦੇ ਨੇ ਵੀ ਇਹ ਸਾਡੇ ਕੋਲ ਹਾਲ ਗੇਟ ਦੇ ਅੰਦਰ ਪੁਰਾਣਾ ਸ਼ਹਿਰ, ਉੱਥੇ ਵੀ ਪੁਰਾਣਾ ਸ਼ਹਿਰ ਇੱਦਾਂ ਦਾ ਵਾ।
ਜੀ।
ਸੋ ਇਹ ਇੱਦਾਂ ਦੀਆਂ ਬੜੀਆਂ ਸਿਮੀਲੈਰਿਟੀਜ਼ ਨੇ ਸ਼ਹਿਰ ਦੇ ਵਿੱਚ। ਸੋ ਉਹਦੇ ਵਿੱਚ ਕ ਕਈਆਂ ਨੂੰ ਪਤਾ ਲੱਗ ਜਾਏ ਕਿ ਜਿਵੇਂ ਅਸੀਂ ਕਿਸੇ ਆਟੋ 'ਤੇ ਉੱਥੇ ਇੱਕ ਬਾਜ਼ਾਰ ਤੋਂ ਦੂਜੇ ਬਾਜ਼ਾਰ 'ਚ ਜਾਣਾ ਹੋਵੇ, ਅਤੇ ਫਿਰ ਉਹ ਆਟੋ ਵਾਲੇ, ਅੱਛਾ ਤੁਸੀਂ ਇੰਡੀਆ ਤੋਂ ਆਏ ਹੋ, ਪੰਜਾਬ ਤੋਂ ਆਏ ਹੋ, ਅੰਮ੍ਰਿਤਸਰ ਤੋਂ ਆਏ ਹੋ, ਉਹ ਸਾਡੇ ਕੋਲ ਪੈਸੇ ਵੀ ਨਹੀਂ ਲੈਂਦੇ, ਉਹ ਫਰੀ 'ਚ, ਨਹੀਂ ਜੀ ਤੁਸੀਂ ਸਾਡੇ ਮਹਿਮਾਨ ਹੋ, ਉਹ ਇਹ ਕਹਿਣਗੇ।
ਕਿਆ ਬਾਤ ਹੈ।
ਸੋ ਇੰਨਾ ਪਿਆਰ ਕਰਦੇ ਨੇ ਉਹ ਲੋਕ।
ਐਂਡ ਸਰ ਆਪਾਂ ਜਿਹੜੀ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਆਪਾਂ ਬਿਲਕੁਲ ਆਪਾਂ ਮਤਲਬ ਇੱਕ ਪ੍ਰੋਪਾਗੈਂਡਾ ਚੱਲ ਰਿਹਾ ਫਿਰ ਇਹਦਾ ਮਤਲਬ।
ਅਤੇ ਉਹ ਪ੍ਰੋਪੇਗੈਂਡਾ, ਬਹੁਤ ਸਾਰੀਆਂ ਏਜੰਸੀਜ਼ ਨੇ ਜਿਹੜਾ ਇਹੋ ਜਿਹਾ ਨਫ਼ਰਤ ਦਾ ਕੰਮ ਕਰਦਾ ਕਰਦੀਆਂ ਨੇ, ਕਿਉਂਕਿ ਉਹਨਾਂ ਦਾ ਕੰਮ ਹੀ ਇਹੋ, ਉਹਨਾਂ ਦਾ ਵਪਾਰ ਹੀ ਇਸੇ ਕੰਮ 'ਤੇ ਚੱਲਦਾ। ਉਹਨਾਂ ਨੇ ਹਥਿਆਰ ਕਿਸ ਚੀਜ਼ 'ਤੇ ਵੇਚਣੇ ਆ? ਨਫ਼ਰਤ ਫੈਲਾਉਣਗੇ, ਹਥਿਆਰ ਵੇਚਣਗੇ। ਉਹ ਲੋਕ ਹਥਿਆਰ ਬਣਾਉਣ ਵਾਲੇ ਨੇ, ਹਥਿਆਰ ਵੇਚਣ ਵਾਲੇ ਨੇ। ਸੋ ਪਰ ਦੋਨਾਂ ਮੁਲਕਾਂ ਦੇ ਕਿਉਂਕਿ ਮਸਲੇ ਸਾਂਝੇ ਨੇ, ਅਤੇ ਉਹ ਅਸੀਂ ਤਾਂ ਹਮੇਸ਼ਾ ਇਹ ਕਹਿੰਦੇ ਹਾਂ ਕਿ ਸਰਕਾਰਾਂ ਸ਼ਾਂਤੀ ਲਈ, ਅਮਨ ਲਈ ਆਪਣੇ ਤੌਰ 'ਤੇ ਕੰਮ ਕਰਦੀਆਂ ਨੇ ਦੋਨੋਂ ਮੁਲਕਾਂ ਦੀਆਂ ਸਰਕਾਰਾਂ, ਪਰ ਕਲਾਕਾਰਾਂ ਦਾ ਜੋ ਫਰਜ਼ ਬਣਦਾ ਉਹਨਾਂ ਨੂੰ ਉਹ ਵੀ ਕਰਨਾ ਚਾਹੀਦਾ। ਸੋ ਅਸੀਂ ਇਹ ਕੰਮ ਕਰੀਏ ਕਿ ਅਸੀਂ ਆਪਣੇ ਨਾਟਕਾਂ ਰਾਹੀਂ, ਆਪਣੇ ਗੀਤ ਰਾਹੀਂ, ਆਪਣੇ ਨ੍ਰਿਤ ਰਾਹੀਂ, ਆਪਣੀਆਂ ਰਾਈਟਿੰਗਸ ਦੇ ਰਾਹੀਂ ਜਿਹੜਾ ਅਮਨ ਦਾ, ਪੀਸ ਦਾ, ਦੋਸਤੀ ਦਾ ਅਸੀਂ ਉਹ ਇੱਕ ਸੁਨੇਹਾ ਜ਼ਰੂਰ ਦਈਏ।
ਹੂੰ।
ਔਰ ਵਕਤ ਆ ਗਿਆ ਕਿ ਦੋਨਾਂ ਮੁਲਕਾਂ ਵਿੱਚ ਇੱਕ ਜਿਹੜਾ ਕਿ ਇੱਕ ਅਮਨ ਦਾ ਕਹਿ ਲਓ ਕਿ ਇੱਕ ਪੁਲ ਬਣਨਾ ਚਾਹੀਦਾ।